7 ਪੋਹ 1704 ਈਸਵੀ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਹ ਦਿਨ ਦਾ ਸੂਰਜ ਭੂਰ ਮਾਜਰੇ ਵਿੱਚ ਮਹਾਰਾਜ ਨੇ ਉਹ ਸੂਰਜ ਨੂੰ ਨਿਵਾਜਿਆ। ਇਹ ਦਿਨ ਐਸਾ ਚੜ੍ਹਿਆ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਪਹਿਲੀ ਖਬਰ ਮਿਲਦੀ ਹੈ ਕਿ ਦਿੱਲੀ ਤੋਂ ਔਰੰਗਜ਼ੇਬ ਨੇ 10 ਲੱਖ, 1 ਮਿਲੀਅਨ ਫੌਜ ਹੋਰ ਭੇਜੀ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਹੌਸਲਾ ਇਤਨਾ ਬੁਲੰਦ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਸ ਵੇਲੇ ਇਹ ਸਲਾਹ ਦਿੱਤੀ ਕਿ ਆਉਂਦੀ ਫੌਜ ਜੋ ਦਿੱਲੀ ਤੋਂ 10 ਲੱਖ ਆ ਰਹੀ ਹੈ ਤੇ ਪਿੱਛੇ ਜਿਹੜੀ ਫੌਜ 7 ਲੱਖ ਫੌਜ ਹੋਰ ਆ ਰਹੀ ਹੈ, ਇਹ 7 ਲੱਖ ਫੌਜ ਉਹ ਹੈ ਜਿਹੜੀ 13 ਲੱਖ, 1.3 ਮਿਲੀਅਨ ਫੌਜ ਸੀ ਜਿਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਹੋਇਆ ਸੀ। ਰਸਤੇ ਦੇ ਵਿੱਚ 5 ਲੱਖ ਫੌਜ, 500,000 ਕੈਸ਼ੁਅਲਟੀਜ਼ ਜਿਹੜੇ ਸਨ ਮੁਗਲ ਫੌਜ ਦੇ ਹੋਏ, ਪਹਾੜੀ ਰਾਜਿਆਂ ਦੀ ਫੌਜ ਦੇ ਹੋਏ। ਰਸਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਸ਼ੁਰੂ ਕੀਤਾ ਸੀ ਨਾ ਅਨੰਦਪੁਰ ਸਾਹਿਬ ਤੋਂ, ਉਹ ਰਸਤਾ ਜਿਹੜਾ ਕੀਰਤਪੁਰ ਸਾਹਿਬ ਦੇ ਹੁੰਦਿਆਂ ਹੋਇਆਂ ਮਹਾਰਾਜ ਜੀ ਸਰਸਾ ਦੇ ਕੰਢੇ ਪਹੁੰਚਦੇ ਨੇ, ਜਿੱਥੇ ਪਰਿਵਾਰ ਵਿਛੋੜਾ ਗੁਰਦੁਆਰਾ ਹੈ ਅੱਜ ਕੱਲ੍ਹ। ਸਰਸਾ ਨੂੰ ਸਤਿਗੁਰਾਂ ਨੇ ਪਾਰ ਕੀਤਾ, ਰੂਪਨਗਰ ਮਹਾਰਾਜ ਜੀ ਪਹੁੰਚੇ ਕੋਟਲਾ ਨਿਹੰਗ ਦੇ ਕੋਲ, ਉੱਥੋਂ ਮਹਾਰਾਜ ਜੀ ਭੂਰ ਮਾਜਰੇ ਪਹੁੰਚੇ ਸਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅੱਜ ਭੂਰ ਮਾਜਰੇ ਤੋਂ ਚਮਕੌਰ ਜਾਣ ਨੂੰ ਜਿਹੜਾ ਹੈ ਇਹ ਸਲਾਹ ਦਿੱਤੀ, ਕਹਿੰਦੇ ਹੁਣ ਆਪਾਂ ਚਮਕੌਰ ਜਾ ਕੇ ਇਸ ਫੌਜ ਦਾ ਟਾਕਰਾ ਕਰਨਾ ਹੈ। ਇਹ ਫੌਜ ਜੋ ਹੈ 17 ਲੱਖ, 1.7 ਮਿਲੀਅਨ ਫੌਜ ਹੈ ਜਿਨੇ ਆ ਮਹਾਰਾਜ ਦੇ ਪਿੱਛੇ ਲੱਗੀ ਹੋਈ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਚਮਕੌਰ ਚੁਣਿਆ ਤੇ ਇਹ ਚਮਕੌਰ ਬਾਰੇ ਮਹਾਰਾਜ ਜੀ ਪਹਿਲੇ ਉਹ ਜਾਣਦੇ ਸਨ। ਇਹ ਉਹੀ ਚਮਕੌਰ ਹੈ ਜਿੱਥੇ ਮਹਾਰਾਜ ਕੁਰੂਕਸ਼ੇਤਰ ਤੋਂ ਮੁੜਦੇ ਹੋਏ ਇੱਕ ਵਾਰ ਮਹਾਰਾਜ ਜੀ ਠਹਿਰੇ ਸਨ। ਇਹ ਉਹ ਗੜੀ ਮਹਾਰਾਜ ਨੂੰ ਹਜੇ ਵੀ ਯਾਦ ਸੀ ਜੋ ਕੱਚੀ ਗੜੀ ਸੀ। ਦੇਖੋ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਹੌਸਲੇ ਤੋਂ ਬਲਿਹਾਰਨੇ ਜਾਈਏ। ਸਤਿਗੁਰੂ ਸੱਚੇ ਪਾਤਸ਼ਾਹ ਨੇ 17 ਲੱਖ, 1.7 ਮਿਲੀਅਨ ਫੌਜ ਦਾ ਟਾਕਰਾ ਕਰਨ ਵਾਸਤੇ ਇੱਕ ਕੱਚੀ ਗੜੀ ਮਹਾਰਾਜ ਨੇ ਚੁਣੀ।
Most people think and get confused that it was almost like a huge fort or a castle, but no, it was merely like a mansion of rich people of those times. And upon Maharaj's arrival there, the owner of the fort attended to the injured Sikhs, providing them medicine and attending to their wounds.
Chamkaur ਜਦੋਂ ਪਹੁੰਚਦੇ ਨੇ, ਬੁੱਧੀ ਚੰਦ ਜੋ ਉਹ ਹਵੇਲੀ ਦਾ, ਕੱਚੀ ਗੜੀ ਦਾ ਜੋ ਮਾਲਕ ਹੈ ਨਾ, ਸਤਿਗੁਰਾਂ ਦੇ ਚਰਨੀ ਪੈ ਗਿਆ।
ਗੁਰੂ ਕੀਆਂ ਸਾਖੀਆਂ ਵਿੱਚ ਇਹ ਲਿਖਿਆ ਹੋਇਆ ਹੈ, ਬਿਨੈ ਕੀ ਮਹਾਰਾਜ ਆਪ ਸਮੇਤ ਸਾਥੀ ਸਿੱਖਾਂ ਕੇ ਮੇਰੇ ਗ੍ਰਹਿ ਪਧਾਰੀਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਉਸ ਵੇਲੇ ਉਹਨਾਂ ਦੀ ਜਿਹੜੀ ਹੈ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਜ਼ਖਮੀ ਸਿੱਖਾਂ ਕਾ ਦਾਰੂ ਦਰਮਲ ਕੀਆ। ਉੱਥੇ ਜਾ ਕੇ ਆਪਣੇ ਨਾਲ ਜੋ ਜ਼ਖਮੀ ਸਿੱਖ ਸੀਗੇ, ਉਹਨਾਂ ਦਾ ਜਾ ਕੇ ਇਲਾਜ ਵੀ ਕੀਤਾ ਸਤਿਗੁਰਾਂ ਨੇ। ਮਹਾਰਾਜ ਨੇ ਇਸ ਚਮਕੌਰ ਦੀ ਗੜ੍ਹੀ ਨੂੰ ਭਾਗ ਲਾਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਚਮਕੌਰ ਚ ਆ ਠਹਿਰੇ। ਸ਼ਾਮਾਂ ਪੈ ਗਈਆਂ ਤੇ ਇਹ ਰਸਤਾ ਜਿਹੜਾ ਹੈ, ਜੇ ਅਨੰਦਪੁਰ ਸਾਹਿਬ ਤੋਂ ਲਈਏ ਤਾਂ 50 ਮੀਲ ਹੈ, 50 ਮਾਈਲਸ ਇਹ ਰਸਤਾ ਹੈ ਸਾਰਾ, ਜਿਹੜਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਨੇ 5 ਪੋਹ ਦੀ ਰਾਤ ਨੂੰ ਸ਼ੁਰੂ ਹੋ ਕੇ ਅੱਧੀ ਰਾਤ ਨੂੰ, ਅੱਜ ਮਹਾਰਾਜ ਨੇ ਦੁਪਹਿਰਾਂ ਤੋਂ ਬਾਅਦ ਸਤਿਗੁਰੂ ਸੱਚੇ ਪਾਤਸ਼ਾਹ ਜੀ ਚਮਕੌਰ ਪਹੁੰਚਦੇ ਹਨ। 50 ਮਾਈਲ ਤੇ ਰਸਤੇ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਬੜੀਆਂ ਔਕੜਾਂ ਵੀ ਉਹਨਾਂ ਨੇ ਦਿੱਤੀਆਂ। ਬੜੀਆਂ ਔਕੜਾਂ ਇਹ ਦਿੱਤੀਆਂ ਕਿ ਸਿਪਾਹੀਆਂ ਨੇ ਆ ਕੇ ਥਾਂ ਥਾਂ ਤੇ ਸਤਿਗੁਰਾਂ ਤੇ ਹਮਲੇ ਵੀ ਕੀਤੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਡਟ ਕੇ ਮੁਕਾਬਲਾ ਕਰਦੇ ਹੋਏ ਭਾਈ ਬਚਿੱਤਰ ਸਿੰਘ ਰਸਤੇ ਦੇ ਵਿੱਚ ਘਾਇਲ ਹੋ ਕੇ ਸ਼ਹੀਦ ਵੀ ਹੋ ਜਾਂਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਭੁੱਖੇ ਭਾਣੇ ਸਿੱਖਾਂ ਦੇ ਨਾਲ ਮਹਾਰਾਜ ਆਪ 5 ਪੋਹ ਦੀ ਰਾਤ ਤੋਂ ਲੈ ਕੇ ਅੱਜ ਤੱਕ ਮਹਾਰਾਜ ਨੇ ਸੌਂ ਕੇ ਨਹੀਂ ਦੇਖਿਆ, ਆਰਾਮ ਕਰਕੇ ਨਹੀਂ ਦੇਖਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸ਼ਾਮਾਂ ਦੇਖੀਆਂ ਪਈਆਂ। ਸਿੰਘਾਂ ਨੇ ਜਾ ਕਰਕੇ ਜਿਤਨਾ ਵੀ ਪਾਣੀ ਸੀ ਖੂਹ ਵਿੱਚੋਂ ਕੱਢ ਕੇ ਇਸ਼ਨਾਨ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਅੱਜ ਆਪ ਮਹਾਰਾਜ ਜੀ ਸਿੰਘਾਂ ਨਾਲ ਬੈਠੇ ਤੇ ਰਹਿਰਾਸ ਦਾ ਪਾਠ ਹੋ ਰਿਹਾ ਹੈ। ਰਹਿਰਾਸ ਦੇ ਪਾਠ ਦੀ ਸਮਾਪਤੀ ਹੁੰਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਅਰਦਾਸ ਕਰਦੇ ਨੇ।
Guru Maharaj Ji did ardas and thanked Akal Purkh for whatever has happened so far, because everything that happened was in his will and according to their will, which is always the best for the world.
ਅਰਦਾਸ, ਉਹ ਅਰਦਾਸ ਜੋ ਅੱਜ ਕਲਗੀਧਰ ਪਾਤਸ਼ਾਹ ਜੀ ਕਰ ਰਹੇ ਨੇ, ਉਹ ਸਿੱਖਾਂ ਦੇ ਨਾਲ ਜਿਨ੍ਹਾਂ ਨੇ ਐਸਾ ਯੁੱਧ ਕਰਨਾ ਹੈ 8 ਪੋਹ ਨੂੰ ਦੂਸਰੇ ਦਿਨ, ਜਿਹੜਾ ਯੁੱਧ ਨਾ ਕਿਤੇ ਦੁਨੀਆ ਵਿੱਚ ਹੋਇਆ ਹੈ, ਨਾ ਅੱਗੇ ਕਿਤੇ ਹੋ ਸਕੇਗਾ। ਐਸਾ ਜਿਹੜਾ ਭਿਆਨਕ ਯੁੱਧ ਵਿੱਚ ਮਹਾਰਾਜ ਨੇ ਕਿਵੇਂ ਡਟ ਕੇ ਮੁਕਾਬਲਾ ਕਰਨਾ ਹੈ, ਸਿੰਘਾਂ ਨੂੰ ਉਪਦੇਸ਼ ਸਤਿਗੁਰੂ ਜੀ ਕੀ ਦਿੰਦੇ ਹਨ। ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ ਨਾ, ਅਬ ਤੋ ਉਪਾਏ ਸਮ ਦਾਮ ਭੇਦ ਬਣੇ ਨਹਿ, ਚੌਥੇ ਦੰਡ ਬਣੈ ਦਲ ਲਾਖੋਂ ਚੜ੍ਹ ਆਇਓ ਹੈ। ਕਹਿੰਦੇ ਜੋ ਸਮ ਦਮ ਭੇਦ ਨਹੀਂ ਹੁਣ ਚੱਲਣਾ, ਡੰਡ ਚੱਲੇਗਾ, ਹੁਣ ਯੁੱਧ ਕਰਨ ਦਾ ਸਮਾਂ ਆ ਗਿਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਹੌਸਲਾ ਦੇਖੋ, ਮਹਾਰਾਜ ਨੇ ਅਗਲੀਆਂ ਦੋ ਸਤਰਾਂ ਵਿੱਚ ਕੀ ਦੱਸਿਆ? ਗਿੱਦੜ ਕੀ ਮੌਤ ਨਹਿ ਮਰੋਂ, ਮੈਂ ਕੋਈ ਜਿਹੜਾ ਹੈ ਗਿੱਦੜ ਦੀ ਮੌਤ ਨਹੀਂ ਮਰਾਂਗਾ। ਰਿਪ ਹਾਥਨ ਤੇ ਉਹ ਜਿਹੜੇ ਹਨ ਉਹਨਾਂ ਦੇ ਹੱਥੋਂ ਮੈਂ ਗਿੱਦੜ ਦੀ ਮੌਤ ਨਹੀਂ ਮਰਾਂਗਾ। ਕਰੋਂ ਜੁੱਧ ਗਾਢੋ, ਮੈਂ ਡਟ ਕੇ ਯੁੱਧ ਕਰਾਂਗਾ, ਜਿਵੇਂ ਪੂਰਬ ਮਚਾਇਓ ਹੈ। ਮੈਂ ਉਹ ਯੁੱਧ ਕਰਨਾ ਹੈ, ਕਹਿੰਦੇ ਡਟ ਕੇ ਕਰਾਂਗਾ। ਦੇਖੋ ਇਹ ਹੌਸਲਾ ਕਿੰਨਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕੋਲ ਕਿੰਨੇ ਕੁ ਸਿੱਖ ਹਨ? ਗਿਣਤੀ ਦੇ ਸਿੱਖ ਹਨ। 40 ਜੋ ਸਿੱਖ ਮਹਾਰਾਜ ਦੇ ਨਾਲ, ਮਹਾਰਾਜ ਦੇ ਸਮੇਤ, ਸਾਹਿਬਜ਼ਾਦਿਆਂ ਦੇ ਸਮੇਤ। ਦੋ ਸਿੱਖ ਜਿਹੜੇ ਹਨ, ਬਖਸ਼ੀਸ਼ ਸਿੰਘ ਤੇ ਗੁਰੂ ਬਖਸ਼ੀਸ਼ ਸਿੰਘ, ਜੋ ਮਹਾਰਾਜ ਨੂੰ ਚਮਕੌਰ ਵਿੱਚ, ਜਿਹੜਾ ਕੋਟਲਾ ਨਿਹੰਗ ਵਿੱਚ ਆ ਕੇ ਮਿਲੇ। ਧਿਆਨ ਸਿੰਘ ਜਿਹਨੇ ਆ ਕੇ ਚਮਕੌਰ ਵਿੱਚ ਮਹਾਰਾਜ ਦੇ ਨਾਲ ਰਲੇ। ਗੁਰੂ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ। ਮਹਾਰਾਜ ਨੇ ਗੁਰਸਿੱਖਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਰਹਿਰਾਸ ਤੋਂ ਬਾਅਦ ਮਹਾਰਾਜ ਨੇ ਬਚਨ ਇਹ ਕੀਤੇ, ਜੋ ਤਉ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਸਤਿਗੁਰ ਸੱਚੇ ਪਾਤਸ਼ਾਹ ਨੇ ਸਿੱਖਾਂ ਨੂੰ ਕਿਹਾ ਕਿ ਦੇਖੋ ਗੁਰਸਿੱਖੋ, ਯੁੱਧ ਨਾਲੋਂ ਵੱਡਾ ਕੋਈ ਵੀ ਤਪ ਨਹੀਂ ਦੁਨੀਆ ਦਾ, ਕਿਉਂਕਿ ਇੱਕ ਘੜੀ ਵਿੱਚ ਦੋਨੋਂ ਲੋਕ ਲੈ ਸੁਧਾਰ ਕੇ, ਇੱਕ ਘੜੀ ਦੇ ਵਿੱਚ ਸ਼ਹੀਦੀ ਪਾ ਕੇ ਲੋਕ ਪਰਲੋਕ ਸੁਹੇਲੇ ਹੋ ਜਾਂਦੇ ਨੇ। ਜਿਹੜੇ ਪਿਆਰੇ ਗੁਰਸਿੱਖ ਨੇ, ਉਹ ਗੁਰੂ ਦੇ ਚਰਨਾਂ ਵਿੱਚ ਜਾ ਸਮਾਉਂਦੇ ਨੇ। ਜੋ ਸਕਾਮੀ ਨੇ, ਉਹਨਾਂ ਨੂੰ ਰਾਜ ਮਿਲ ਜਾਂਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹ ਉਪਦੇਸ਼ ਉਹ ਗੁਰਸਿੱਖਾਂ ਨੂੰ ਦਿੱਤਾ ਜੋ ਮਹਾਰਾਜ ਦੇ ਨਾਲ ਹਨ, ਜਿਨ੍ਹਾਂ ਦੇ ਵਿੱਚੋਂ ਆਪ ਜੀ ਨੂੰ ਯਾਦ ਹੋਊਗਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਆਉਣ ਵਾਲੇ ਕਸ਼ਮੀਰੀ ਪੰਡਤਾਂ ਵਿੱਚੋਂ ਅੜੂ ਰਾਮ, ਉਹਨਾਂ ਦਾ ਪੁੱਤਰ ਜੋ ਕਿਰਪਾ ਰਾਮ ਦੱਤ ਸੀਗਾ, ਤੇ ਉਹ ਜਿਹੜਾ ਸੀਗਾ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹੀਦੀ ਪਾਈ ਤਾਂ ਕਿਰਪਾ ਰਾਮ ਵਾਪਸ ਨਹੀਂ ਗਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਰਹਿ ਪਿਆ ਤੇ ਉਹਨਾਂ ਨੇ ਅੰਮ੍ਰਿਤ ਛਕ ਕੇ ਉਹਨਾਂ ਦਾ ਨਾਂ ਕਿਰਪਾ ਸਿੰਘ ਹੋਇਆ ਤੇ ਉਹਨਾਂ ਦਾ ਇੱਕ ਭਰਾ ਸੀਗਾ ਜੋ ਸਨਮੁਖ ਸਿੰਘ ਹੋਇਆ। ਤੇ ਦੇਖੋ, ਉਹ ਵੀ ਗੁਰੂ ਮਹਾਰਾਜ ਦੇ ਨਾਲ ਅੱਜ ਚਮਕੌਰ ਦੀ ਗੜ੍ਹੀ ਦੇ ਵਿੱਚ ਹਨ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪ੍ਰਗਟ ਕਰਨ ਵਾਲੇ ਮੱਖਣ ਸ਼ਾਹ ਲੁਬਾਣਾ ਜਿਹੜਾ ਸੀਗਾ, ਉਹਨਾਂ ਦਾ ਪੋਤਰਾ ਜਵੰਤ ਸਿੰਘ, ਉਹ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਹੈ। ਦੇਖੋ, ਅੱਜ ਇਹ ਗੁਰਸਿੱਖ ਪਿਆਰੇ ਮਹਾਰਾਜ ਦੇ ਨਾਲ ਹਨ ਤੇ ਮਹਾਰਾਜ ਉਪਦੇਸ਼ ਦੇ ਕੇ ਉਹਨਾਂ ਨੂੰ ਉਹਨਾਂ ਦਾ ਜਨਮ ਜਿਹੜਾ ਸਫਲਾ ਕਰ ਰਹੇ ਹਨ। ਹੁਣ ਮਹਾਰਾਜ ਦਾ ਉਪਦੇਸ਼ ਇਹ ਹੋਇਆ, ਗੁਰਸਿੱਖੋ, ਭਲਕੇ ਭਾਰੀ ਯੁੱਧ ਹੋਣਾ ਹੈ, ਚਲੋ ਜਾਓ ਆਰਾਮ ਕਰੋ। ਤੇ ਖਾਣ ਵਾਸਤੇ ਵੀ ਬਹੁਤਾ ਲੰਗਰ ਨਹੀਂ ਆਇਆ, ਥੋੜ੍ਹਾ ਹੀ ਲੰਗਰ ਸੀਗਾ ਜੋ ਖਾਲਸੇ ਨੇ ਜਿਹੜਾ ਹਨ ਬੁਰਕੀ ਬੁਰਕੀ ਕਰਕੇ ਵੰਡ ਕੇ ਛਕਿਆ। ਦੇਖੋ, ਉਹ ਰਾਤ ਅੱਜ ਆਈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਆਪਣੇ ਬਿਸਤਰ ਮਹਾਰਾਜ ਨੂੰ ਜਿਹੜਾ ਹੈ ਖਾਸ ਦਿੱਤਾ ਤੇ ਬਾਕੀ ਗੁਰਸਿੱਖ ਜਿਹੜੇ ਸਨ ਉਹ ਭੁੰਜੇ ਪਏ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਰੀ ਰਾਤ ਨਹੀਂ ਸੁੱਤੇ, ਕੋਈ ਆਰਾਮ ਨਹੀਂ ਕੀਤਾ। ਇਹਦੇ ਬਾਰੇ ਅੱਲਾ ਯਾਰ ਖਾਨ ਬੜਾ ਸੋਹਣਾ ਲਿਖਦਾ ਹੈ, जब डेढ़ घड़ी रात गई ज़िक्रे खुदा में, खेमे से निकल आए सरकार हवा में। ਕਹਿਣ ਲੱਗੇ, ਮਹਾਰਾਜ ਹਵਾ ਵਿੱਚ ਆ ਗਏ, ਖੁੱਲੇ ਮੈਦਾਨ ਵਿੱਚ ਆ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, कदमों से टहलते थे मगर दिल था दुआ में। ਦਿਲ ਜੁੜਿਆ ਹੋਇਆ ਸੀ ਪਰਮੇਸ਼ਰ ਦੇ ਨਾਲ। ਅਰਦਾਸ ਕੀ ਸੀ? ਕਹਿੰਦੇ, ਬੋਲੇ, हे खुदावंद हूँ खुश तेरी रज़ा में, ਮੈਂ ਖੁਸ਼ ਹਾਂ ਤੇਰੀ ਰਜ਼ਾ ਵਿੱਚ, ਭਾਵੇਂ 17 ਲੱਖ ਦਾ ਘੇਰਾ ਪਿਆ ਹੋਇਆ ਹੈ, ਸਾਡੇ ਕੋਲ ਸਿਰਫ ਕੁਝ ਗੁਰਸਿੱਖ ਨੇ, ਉਹ ਵੀ ਭੁੱਖੇ ਭਾਣੇ ਤੇ ਜ਼ਖਮੀ ਨੇ। करतार से कहते थे गोया रूबरू होकर। ਮਹਾਰਾਜ ਦੇਖੋ ਕੀ ਕਹਿੰਦੇ ਨੇ, कल जाऊंगा चमकौर से मैं सुरखरू होकर, ਮੈਂ ਜਾਵਾਂਗਾ ਇੱਥੋਂ ਸੁਰਖਰੂ ਹੋਕਰ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਾਰੇ ਨਾ ਜਦੋਂ ਅੱਲਾ ਯਾਰ ਖਾਂ ਇਹ ਲਿਖਦਾ ਹੈ ਨਾ, ਤਾਂ ਉਹ ਕਹਿੰਦਾ ਹੈ, ਕਹਿੰਦੇ, लेटे हुए हैं खालसा जी आज ज़मीं पर, किस तरह से चैन आए हमें शाहे नसीं पर। ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਵੀ ਮੈਂ ਬਿਸਤਰੇ ਤੇ ਕਿਵੇਂ ਸੌਂ ਸਕਦਾ ਹਾਂ ਜਦੋਂ ਮੇਰਾ ਖਾਲਸਾ ਜ਼ਮੀਨ ਤੇ ਭੁੰਜੇ ਪਿਆ ਹੈ। ਇੰਨਾ ਪਿਆਰ ਗੁਰੂ ਕਰਦਾ ਹੈ ਨਾ ਆਪਣੇ ਸਿੱਖ ਨਾਲ। ਜੇ ਸਿੱਖ ਲੇਟਾ ਹੋਇਆ ਹੈ ਧਰਤੀ ਤੇ ਜ਼ਮੀਨ ਪਰ, ਗੁਰੂ ਵੀ ਚੱਲ ਕਰਕੇ ਉਹਨਾਂ ਕੋਲ ਆ ਜਾਂਦਾ। ਪਰ ਸਿਰਫ ਇੰਨਾ ਨਹੀਂ, ਕਹਿੰਦੇ ਅੱਲਾ ਯਾਰ ਖਾਨ ਨੇ ਜਦੋਂ ਗੁਰੂ ਗੋਬਿੰਦ ਸਿੰਘ ਦਾ ਪਿਆਰ ਵਰਣਨ ਕਰਦੇ ਲਿਖਿਆ ਹੈ ਨਾ, ਉਹ ਕਹਿੰਦੇ, साफे कभी सिंहों के उलटाते थे ज़मीं से। ਕਹਿਣ ਲੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਗੁਰਸਿੱਖਾਂ ਦੀਆਂ ਦਸਤਾਰਾਂ ਜੋ ਜ਼ਮੀਨ ਤੇ ਭੁੰਜੇ ਲੱਗਦੀਆਂ ਸਨ, ਉਹਨਾਂ ਨੂੰ ਸੰਭਾਲਦੇ ਸਨ ਆਪਣੇ ਹੱਥੀਂ। केस इसके जो झाड़े तो ली खाक उसके जबीं से। ਕਹਿਣ ਲੱਗੇ ਜ਼ਮੀਨ ਤੋਂ ਜੂੜੇ ਖੁੱਲੇ ਹੋਏ ਗੁਰਸਿੱਖਾਂ ਦੇ ਕੇਸ ਧਰਤੀ ਤੇ ਲੱਗਦੇ ਸਨ, ਮਹਾਰਾਜ ਉਹ ਕੇਸਾਂ ਨੂੰ ਝਾੜ ਕੇ ਫਿਰ ਉਹਨਾਂ ਦਾ ਜੂੜਾ ਕਰਦੇ ਸਨ। सर ठीक किए सर करे हुए बालीश ए ज़ीं से। ਕਹਿਣ ਲੱਗੇ ਸਿੱਖ ਕਿਵੇਂ ਸੁੱਤੇ ਪਏ ਸਨ, ਸਰਾਣਾ ਵੀ ਕੋਈ ਨਹੀਂ ਸੀ, ਘੋੜੀਆਂ ਦੀਆਂ ਕਾਠੀਆਂ ਲੈ ਕਰ ਸਰਾਣਾ ਬਣਾ ਕੇ ਪਏ ਸਨ। ਕਹਿੰਦੇ तरतीब दी हर चीज को ला ला कर कहीं से। ਕਹਿਣ ਲੱਗੇ ਕਿਤੋਂ ਨਾ ਕਿਤੋਂ ਸਾਫਾ ਲਿਆ ਕੇ ਉਹਨਾਂ ਨੂੰ ਝਾੜਦੇ ਸਨ। ਹੁਣ ਅੱਲਾ ਯਾਰ ਖਾਂ ਦੇਖ ਕੇ ਹੈਰਾਨ ਹੋ ਕੇ ਕਹਿੰਦਾ ਹੈ ਨਾ, हाशा किसी मुर्शद में ये इसार नहीं है। ਕਹਿੰਦੇ ਮੈਂ ਅੱਜ ਤੱਕ ਕੋਈ ਵੀ ਪੈਗੰਬਰ, ਕੋਈ ਗੁਰੂ ਐਸਾ ਨਹੀਂ ਦੇਖਿਆ, यह प्यार किसी पीर में ਜ਼ਿਨਹਾਰ ਨਹੀਂ ਹੈ। ਗੁਰੂ ਗੋਬਿੰਦ ਸਿੰਘ ਜਿੰਨਾ ਸਿੱਖਾਂ ਨਾਲ ਪਿਆਰ ਕੀਤਾ, ਉਨਾ ਪਿਆਰ ਕਿਸੇ ਕੋਲ ਵੀ ਨਹੀਂ ਸੀ।
ਕੋਈ ਵੀ ਪੈਗੰਬਰ ਨੇ ਇੰਨਾ ਪਿਆਰ ਆਪਣੇ ਮੁਰਸ਼ਿਦਾਂ ਨਾਲ, ਆਪਣੇ ਮੁਰੀਦਾਂ ਦੇ ਨਾਲ ਮੁਰਸ਼ਿਦ ਨੇ ਨਹੀਂ ਕੀਤਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ, ਇਹ ਜ਼ਿਕਰ ਜਿਹੜਾ ਆਉਣ ਵਾਲੀ ਮੁਗਲ ਫੌਜ ਦਾ, 10 ਲੱਖ ਫੌਜ ਦਾ, ਨਵੀਂ ਫੌਜ ਆਉਣ ਦਾ, ਜਦੋਂ ਮਹਾਰਾਜ ਨੇ ਜ਼ਫਰਨਾਮੇ ਵਿੱਚ ਔਰੰਗਜ਼ੇਬ ਨੂੰ ਲਿਖਿਆ ਹੈ ਨਾ, ਮਹਾਰਾਜ ਦੇ ਬਚਨ ਹਨ, ਗੁਰ ਸਨਹਾ ਛੇ ਕਾਰੇ ਕੁਨੰਦ ਚਹਿਲ ਨਰ, ਕਹਿ 10 ਲੱਖ ਬਰ ਆਮਦ ਬਰੋ ਬੇਖਬਰ। ਮਹਾਰਾਜ ਕਹਿੰਦੇ ਬੇਖਬਰ ਸੀ ਅਸੀਂ, 10 ਲੱਖ ਫੌਜ ਹੋਰ ਔਰੰਗਜ਼ੇਬ ਤੂੰ ਭੇਜ ਦਿੱਤੀ ਚਮਕੌਰ ਨੂੰ ਘੇਰਨ ਵਾਸਤੇ, ਅੱਗੇ ਵੀ 7 ਲੱਖ ਫੌਜ ਜਿਹੜੀ ਪਿੱਛੇ ਆ ਰਹੀ ਸੀ। ਇਹ ਗੁਰੂ ਗੋਬਿੰਦ ਸਿੰਘ ਜੀ ਦੇ ਆਪਣੇ ਬਚਨ ਹਨ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇਖੋ, ਐਸਾ ਮਹਾਰਾਜ ਨੇ ਆਪਣੇ ਸਿੱਖਾਂ ਨਾਲ ਪਿਆਰ ਕੀਤਾ। ਇਹ ਰਾਤ ਜਿਹੜੀ ਬੀਤੀ ਹੈ ਨਾ, ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪੁੱਤਰਾਂ ਨਾਲੋਂ ਵੱਧ ਆਪਣੇ ਖਾਲਸੇ ਨਾਲ ਪਿਆਰ ਕੀਤਾ। ਤੇ ਮਹਾਰਾਜ ਨੂੰ ਇੰਨਾ ਜਿਹੜਾ ਹੈ, ਮਹਾਰਾਜ ਦਾ ਆਪਣਾ ਹੀ ਭਾਣਾ ਹੈ ਨਾ, ਮਹਾਰਾਜ ਨੂੰ ਇਹ ਵੀ ਪਤਾ ਹੈ ਬਾਕੀ ਇਹ ਸਿੱਖ ਜਿਹੜੇ ਹਨ, ਕਹਿੰਦੇ ਇਹਨਾਂ ਨੇ ਸ਼ਹੀਦ ਹੋ ਜਾਣਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹ ਰਹਿਮਤਾਂ ਦੇ ਸਾਗਰ, ਆਪ ਪਰਮੇਸ਼ਰ ਰੂਪ, ਆਪ ਦੁਨੀਆ ਦੇ ਮਾਲਕ, ਅੱਜ ਦੇਖੋ ਆਪਣਾ ਭਾਣਾ ਆਪ ਵਰਤਾ ਕੇ ਤੇ ਆਪ ਹੀ ਉਸ ਭਾਣੇ ਵਿੱਚ ਆ ਕੇ ਸਿੱਖਾਂ ਨੂੰ ਇੰਨਾ ਰਜ਼ਾ ਵਿੱਚ ਚੱਲਣ ਦਾ ਉਪਦੇਸ਼ ਦਿੰਦੇ ਹਨ। 7 ਪੋਹ ਵਾਲਾ ਦਿਨ ਮਾਤਾ ਗੁਜਰ ਕੌਰ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੋ ਕੁੰਮੇ ਦੇ ਘਰ ਵਿੱਚ ਹਨ, ਉੱਥੋਂ ਤਿਆਰੀ ਹੋਈ ਮਾਤਾ ਜੀ ਦੇ ਜਾਣ ਦੀ। ਤੇ ਮਾਤਾ ਜੀ ਨੇ ਜਾਣ ਤੋਂ ਪਹਿਲਾਂ ਜੋ ਲక్ష్ਮੀ ਸੀਗੀ, ਜਿਨ੍ਹਾਂ ਨੇ ਉਹਨਾਂ ਵਾਸਤੇ ਲੰਗਰ ਤਿਆਰ ਕੀਤਾ, ਬੜੀ ਸੇਵਾ ਕੀਤੀ ਸਾਰੀ ਰਾਤ। ਕੁੰਮਾ ਆਪ ਘਰ ਦੇ ਬਾਹਰ ਬੈਠਾ ਰਿਹਾ। ਤਾਂ ਮਾਈ ਲక్ష్ਮੀ ਨੂੰ ਜਿਹੜਾ ਹੈ ਮਾਤਾ ਜੀ ਨੇ ਜਿਹੜਾ ਉਸ ਵੇਲੇ ਕਹਿੰਦੇ ਦੋਏ ਮੋਹਰ ਕੀ ਆਰਸੀ ਪੰਜ ਚੂੜੀਆਂ ਸਾਥ, ਕਹਿਣ ਲੱਗੇ ਉਹਨਾਂ ਨੂੰ ਇਹ ਬਖਸ਼ਿਸ਼ ਕੀਤੀ, ਪੰਜ ਚੂੜੀਆਂ ਜਿਹੜੀਆਂ ਹਨ ਮਾਤਾ ਜੀ ਨੇ ਦਿੱਤੀਆਂ, ਦੋ ਮੋਹਰਾਂ ਸੋਨੇ ਦੀਆਂ ਦਿੱਤੀਆਂ। ਤੇ ਉਸ ਕੁੰਮੇ ਨੂੰ ਮਹਾਰਾਜ ਮਾਤਾ ਜੀ ਨੇ ਉਹਨਾਂ ਦੀ ਗਰੀਬੀ ਨੂੰ ਦੂਰ ਕਰਨ ਵਾਸਤੇ 500 ਰੁਪਈਆ ਦਿੱਤਾ। ਤੇ ਕੁੰਮੇ ਨੇ ਜਿਹੜਾ ਹੈ ਆਪਣੀ ਜਿਹੜਾ ਹਨ ਕਿਸ਼ਤੀ ਤੇ ਬਿਠਾ ਕਰਕੇ ਮਾਤਾ ਜੀ ਨੂੰ, ਸਾਹਿਬਜ਼ਾਦਿਆਂ ਨੂੰ ਤੇ ਗੰਗੂ ਨੂੰ ਸਤਲੁਜ ਨੂੰ ਪਾਰ ਕਰਾ ਕੇ ਤੇ ਚੱਕ ਡੇਰਾ ਜਿਹੜਾ ਹੈ ਉੱਥੋਂ ਤੋਂ ਲੈ ਕਰਕੇ ਅੱਗੇ ਨੂੰ ਤੋਰਿਆ। ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਗੰਗੂ ਦੇ ਨਾਲ ਜਾ ਰਹੇ ਹਨ। ਇਹ ਗੰਗੂ ਉਹੀ ਹੈ ਜਿਹਨੇ 22 ਸਾਲ ਅਨੰਦਪੁਰ ਵਿੱਚ ਰਹਿ ਰਹਿ ਕੇ ਤੇ ਉੱਥੇ ਸਿਰਫ ਲੰਗਰ ਹੀ ਖਾਧਾ।
ਕੋਈ ਸੇਵਾ ਵੀ ਨਹੀਂ ਕੀਤੀ ਸੀਗੀ। ਇਹ ਗੰਗੂ ਆਪਣੇ ਘਰ ਵਿੱਚ ਲੈ ਜਾ ਰਿਹਾ ਹੈ, ਤਾਂ ਕਰਕੇ ਮਾਤਾ ਜੀ ਨੇ ਭਰੋਸਾ ਕਰ ਲਿਆ। ਤੇ ਜਾਂਦਿਆਂ ਰਸਤੇ ਦੇ ਵਿੱਚ ਇਹ ਗੰਗੂ ਦੀ ਨਿਗਾਹ ਜਿਹੜੀ ਸੀ ਇੱਕ ਮਟਕੀ ਤੇ ਪਈ, ਜੋ ਮਟਕੀ ਮੋਹਰਾਂ ਨਾਲ ਭਰੀ ਹੋਈ ਸੀਗੀ। ਇਹ ਮਟਕੀ ਵੀ ਮਾਤਾ ਜੀ ਨੇ ਤਾਂ ਨਹੀਂ ਚੱਕੀ, ਕੋਈ ਦਾਸੀ ਨੇ ਮਾਤਾ ਜੀ ਨੂੰ ਜਾਣ ਤੋਂ ਪਹਿਲਾਂ ਇਹ ਉਹਨਾਂ ਦੇ ਸਮਾਨ ਵਿੱਚ ਬੰਨ੍ਹ ਦਿੱਤੀ ਸੀ। ਇਹ ਮਟਕੀ ਗੰਗੂ ਦੀ ਜੋ ਨੀਤ ਨੂੰ ਹੈ ਖਰਾਬ ਕਰਨ ਲੱਗੀ। ਤੇ ਇਹ ਜਦੋਂ ਖੇੜੀ ਪਹੁੰਚਦੇ ਹਨ ਰਾਤ ਦੇ ਹਨੇਰੇ ਵਿੱਚ, ਤਾਂ ਗੰਗੂ ਮਾਤਾ ਜੀ ਨੂੰ ਇੱਕ ਕਮਰੇ ਵਿੱਚ, ਜਿਸ ਕਮਰੇ ਦਾ ਦਰਵਾਜ਼ਾ ਲੌਕ ਜਾਂ ਜਿਹੜਾ ਹਨ ਉਹਨੂੰ ਤਾਲਾ ਨਹੀਂ ਲੱਗਦਾ ਸੀ, ਉੱਥੇ ਉਹ ਉਤਾਰਾ ਕਰਕੇ ਸਾਹਿਬਜ਼ਾਦਿਆਂ ਦੇ ਨਾਲ ਮਾਤਾ ਜੀ ਨੂੰ ਇੱਕੋ ਮੰਜੇ ਦੇ ਉੱਤੇ ਮਹਾਰਾਜ ਮਾਤਾ ਜੀ ਨੂੰ ਪਾਇਆ ਤੇ ਆਪ ਬਾਹਰ ਨੂੰ ਚਲਿਆ ਗਿਆ। ਜਾ ਕੇ ਆਪਣੀ ਮਾਂ ਨਾਲ ਸਲਾਹ ਕਰਨ ਲੱਗਿਆ, ਕਹਿੰਦਾ, ਦੇਖ ਮਾਂ, ਆਪਾਂ ਬੜੇ ਗਰੀਬ ਹਾਂ, ਆਪਣੀ ਗਰੀਬੀ ਦੂਰ ਹੋ ਸਕਦੀ ਹੈ। ਇਹਨਾਂ ਕੋਲ ਇੱਕ ਮਟਕੀ ਹੈ ਜੋ ਮੋਹਰਾਂ ਨਾਲ ਭਰੀ ਹੋਈ ਹੈ, ਆਪਾਂ ਕਿਉਂ ਨਾ ਉਹਨਾਂ ਨੂੰ ਜ਼ਹਿਰ ਦੇ ਕੇ ਖਾਣੇ ਦੇ ਵਿੱਚ ਜ਼ਹਿਰ ਪਾ ਦਈਏ, ਪੋਇਜ਼ਨ ਕਰ ਦਈਏ, ਤਾਂ ਕਰਕੇ ਰਾਤੋਂ ਰਾਤ ਹੀ ਮਰ ਜਾਣਗੇ ਤੇ ਇਹਨਾਂ ਦਾ ਜੋ ਧਨ ਹੈ ਉਹ ਆਪਾਂ ਲੈ ਲਵਾਂਗੇ, ਆਪਣੀ ਜਿਹੜਾ ਹਨ ਪੁਸ਼ਤਾਂ ਦੀ ਗਰੀਬੀ ਦੂਰ ਹੋ ਜਾਏਗੀ। ਉਸ ਦੀ ਮਾਂ ਨੇ ਲਾਹਨਤਾਂ ਪਾਈਆਂ, ਕਹਿੰਦੇ, ਗੰਗੂ, ਇਹ ਜਿਹਾ ਪਾਪ ਤੂੰ ਕਿਤੇ ਨਾ ਕਰੀਂ। ਇਹਨਾਂ ਦੇ ਪਿਤਾ ਨੇ ਤਾਂ ਸਾਰੇ ਦੁੱਖ ਝੱਲੇ ਹਨ ਸਾਡੇ ਸੁੱਖ ਵਾਸਤੇ, ਸਾਡੀ ਆਜ਼ਾਦੀ ਵਾਸਤੇ। ਇਹਨਾਂ ਦੇ ਦਾਦੇ ਨੇ ਸਾਡਾ ਧਰਮ ਬਚਾਇਆ ਹੈ ਆਪਣਾ ਸੀਸ ਦੇ ਕੇ। ਕਹਿੰਦੇ, ਤੂੰ ਇਹ ਕੀ ਸੋਚ ਰਿਹਾ ਹਾਂ? ਤਾਂ ਬੜੀਆਂ ਲਾਹਨਤਾਂ ਪਾਈਆਂ। ਪਰ ਗੰਗੂ ਜਿਹੜਾ ਸੀਗਾ, ਜੋ ਲਾਲਚ ਦਾ ਮਾਰਿਆ ਹੋਇਆ, ਰਾਤ ਵੇਲੇ ਜਦੋਂ ਦੇਖ ਜਿਹੜਾ ਹਨ ਇਹਦਾ ਖਿਆਲ ਆਇਆ ਕਿ ਮੈਂ ਰਾਤ ਨੂੰ ਜਾ ਕੇ ਉਹ ਮਟਕੀ ਚੁੱਕ ਲਿਆਵਾਂ, ਤਾਂ ਇਹ ਮਾਤਾ ਜੀ ਦੇ ਦੱਬੀ ਪੈਰੀਂ ਜਾ ਕੇ ਕਮਰੇ ਵਿੱਚ ਵੜਦਾ ਹੈ। ਮਾਤਾ ਜੀ ਦੀਆਂ ਅੱਖਾਂ ਖੁੱਲ੍ਹੀਆਂ ਹਨ। ਮਾਤਾ ਜੀ ਸਾਰੀ ਰਾਤ ਸਿਮਰਨ ਵਿੱਚ ਜੁੜੇ ਹੋਏ ਹਨ ਤੇ ਕਿੱਥੇ ਨੀਂਦ ਆਉਣੀ ਸੀ ਮਾਤਾ ਜੀ ਨੂੰ। ਤਾਂ ਮਾਤਾ ਜੀ ਦੇ ਜਾਗਦਿਆਂ ਨੂੰ ਦੇਖ ਕਰਕੇ ਇਹ ਗੰਗੂ ਬਾਹਰ ਆ ਜਾਂਦਾ ਹੈ। ਦੋ ਤਿੰਨ ਵਾਰੀ ਅੰਦਰ ਗਿਆ, ਅਖੀਰਕਾਰ ਮਾਤਾ ਜੀ ਨੂੰ ਇਹ ਗਿਆਨ ਹੋ ਗਿਆ ਕਿ ਇਹ ਗੰਗੂ ਕੁਝ ਚੱਕਣਾ ਚਾਹੁੰਦਾ ਹੈ। ਮਾਤਾ ਨੇ ਜਾਣ ਬੁੱਝ ਕੇ ਅੱਖਾਂ ਬੰਦ ਕਰ ਲਈਆਂ ਤੇ ਗੰਗੂ ਦਾ ਰਾਹ ਬਣਾਤਾ, ਮੌਕਾ ਦਿੱਤਾ ਉਸ ਨੂੰ। ਉਹਨੇ ਜਿਹੜਾ ਹਨ ਉਹ ਮਟਕੀ ਚੁੱਕ ਕੇ ਲੈ ਗਿਆ। ਚੁੱਕ ਕਰਕੇ ਜਾ ਕੇ ਜਿਹੜਾ ਹਨ ਇੱਕ ਛੱਪੜ ਦੇ ਲਾਗੇ ਉੱਥੇ ਜਾ ਕੇ ਦਬਾ ਦਿੱਤੀ, ਧਰਤੀ ਵਿੱਚ ਜਾ ਕੇ ਬੰਦ ਕਰ ਦਿੱਤੀ, ਬਰੀਡ ਕਰ ਦਿੱਤੀ। ਤੇ ਸਵੇਰੇ ਜਿਹੜਾ ਹਨ ਸਵੇਰ ਦੀ ਉਡੀਕ ਕਰਨ ਲੱਗਿਆ। ਇਹ ਸਾਰੀ ਰਾਤ ਗੰਗੂ ਇਹੀ ਸੋਚਦਾ ਰਿਹਾ ਕਿ ਜੇ ਮਾਤਾ ਜੀ ਤੇ ਸਾਹਿਬਜ਼ਾਦੇ ਮੇਰੇ ਘਰ ਵਿੱਚ ਰਹਿਣਗੇ, ਕਿਤੇ ਮੈਨੂੰ ਵੀ ਨਾ ਫੜ ਕੇ ਲੈ ਜਾਣ ਮੁਗਲ, 22 ਸਾਲ ਦੀ ਨਮਕ ਹਰਾਮੀ ਨੂੰ ਕਰਨ ਵਾਲਾ ਇਹ ਗੰਗੂ ਜਿਹੜਾ ਸੀਗਾ, ਤਰ੍ਹਾਂ ਤਰ੍ਹਾਂ ਦੀਆਂ ਵਿਉਂਤਾਂ ਸੋਚਣ ਲੱਗਿਆ ਕਿ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਮੈਂ ਕਿਵੇਂ ਇਹਨਾਂ ਤੋਂ ਖਹਿੜਾ ਛਡਾਵਾਂ ਤੇ ਮੁਗਲਾਂ ਤੋਂ ਵੀ ਮੈਂ ਇਨਾਮ ਲੈ ਲਵਾਂ ਕਿ ਇਹ ਬਾਗੀ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਤੇ ਮਾਂ ਹੈ, ਇਹਨਾਂ ਨੂੰ ਮੈਂ ਫੜਾ ਦੇਵਾਂ, ਅਰੈਸਟ ਕਰਾ ਦੇਵਾਂ।